ਕੀ ਨਾਮ ਤੇ ਕਿਹੜਾ ਇਲਾਕਾ, ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਮੈਂ ਅਮਨ ਐਵਨਿਊ ਗਲੀ ਨੰਬਰ 7 ਦਾ ਰਹਿਣ ਵਾਲਾ ਜੀ।
ਤੇ ਕੀ ਗੱਲਬਾਤ ਹੋਈ ਭਾਜੀ?
ਗੱਲਬਾਤ ਇਦਾਂ ਹੋਈ ਹੈ ਜੀ, ਮਕਾਨ ਮੇਰਾ ਸੀ। ਮਕਾਨ ਇਹਨਾਂ ਨੂੰ ਮੈਂ ਦਿੱਤਾ ਸੀ, ਇਹ ਕਿਸ਼ਤਾਂ ਨਹੀਂ ਤਾਰਦੇ, ਹਰ ਕਿਸ਼ਤਾਂ ਲੇਟ। ਅੱਜ ਵੀ ਮੈਨੂੰ ਬੈਂਕ ਤੋਂ ਫੋਨ ਆਇਆ ਤੇ ਮੈਂ ਇਹਨਾਂ ਦੇ ਪਾਪਾ ਨੂੰ ਫੋਨ ਕੀਤਾ, ਮੈਂ ਵੀ ਇਦਾਂ ਦਾ ਭਾਜੀ ਕਿਸ਼ਤ ਤੁਹਾਡੀ ਟਾਈਮ ਸਿਰ ਨਹੀਂ ਜਾਂਦੀ। ਕਹਿੰਦੇ ਕੱਲ ਤਰ ਜੂਗੀ। ਮੈਂ ਕਿਸ਼ਤ ਤੇ ਅੱਜ ਤਰਨੀ, ਕੱਲ ਦਾ ਕੀ ਮਤਲਬ ਹੋਇਆ? ਤੇ ਤੁਸੀਂ ਆਂਦੇ, ਇਹਨਾਂ ਨੇ ਆਪਣੀ ਲੜਕੀ ਨੂੰ ਫੋਨ ਕੀਤਾ, ਲੜਕੀ ਨੇ ਮੈਨੂੰ ਫਿਰ ਫੋਨ ਕੀਤਾ ਵੀ ਤੂੰ ਕੌਣ ਹੁੰਨਾ ਸਾਨੂੰ ਕਰਨ ਵਾਲਾ, ਫੋਨ ਕਰਨਾ। ਗਾਲੀ ਗਲੋਚ ਕੀਤਾ ਤੇ ਭਰਾ ਨੇ ਮੈਨੂੰ ਫੜ ਕੇ, ਫੋਨ ਫੜ ਕੇ ਉਹਦਾ ਤੇ ਮੈਨੂੰ ਉਹਨੇ ਗਾਲਾਂ ਕੱਢੀਆਂ, ਕਹਿੰਦਾ ਗਲੀ 'ਚ ਆ, ਮੈਂ ਤੈਨੂੰ ਵੇਖਣਾ। ਮੈਂ ਯਾਨੀ ਕਿ ਅੱਧਾ ਘੰਟਾ ਮੈਂ ਘਰ ਨਹੀਂ ਆਇਆ। ਮੁੜ ਕੇ ਜਦੋਂ ਮੈਂ ਘਰ ਆਇਆ, ਇੱਥੇ ਪੰਜ ਸੱਤ ਮੁੰਡੇ ਖਲੋਤੇ ਸੀ, ਪੰਜ ਸੱਤ ਮੁੰਡੇ ਖਲੋਤੇ ਸੀ ਤੇ ਆਣ ਕੇ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ। ਹਮਲਾ
ਕਿਸ ਚੀਜ਼ ਦੇ ਨਾਲ ਭਾਈ ਹਮਲਾ ਹੋਇਆ ਜੀ ਤੁਹਾਡੇ?
ਕਹੀ ਸੀ ਜੀ ਇੱਕ, ਕਹੀ ਹੈਗਾ ਸੀ ਤੇ ਇੱਕ ਉਹਨਾਂ ਦੇ ਰੋੜੇ ਰਾੜੇ ਪਏ ਸੀ ਸਾਰੇ ਜੀ। ਅਸੀਂ ਆਪਣੇ ਹਾਂ ਪਿਓ ਪੁੱਤ ਹੈਗਾ, ਮੇਰੇ ਮੁੰਡੇ ਦਾ ਸਾਰਾ ਸਿਰ ਪਾੜ ਗਿਆ ਜੀ ਇੱਥੋਂ, ਉਹਨੂੰ ਹਸਪਤਾਲ ਐਡਮਿਟ ਕੀਤਾ ਹੋਇਆ ਵਾ। ਤੇ ਬਾਕੀ ਇਹ ਵੀ ਜੋ ਵੀ ਕਾਨੂੰਨੀ ਕਾਰਵਾਈ ਇਹਨਾਂ ਤੇ ਬਣਦੀ ਹੈ ਜੀ, ਇਹਨਾਂ ਤੇ ਕੀਤੀ ਜਾਵੇ, ਇਨਸਾਫ ਦਿਵਾਇਆ।
ਗੱਲ ਸਿਰਫ ਇਹੀ ਸੀ ਕਿ ਪੈਸੇ ਆਪਣੇ ਜਿਹੜੇ ਮਕਾਨ ਦੇ ਪੈਸੇ?
ਮਕਾਨ ਦਾ ਲੋਨ ਸੀਗਾ ਸਾਰਾ, ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ। ਕੋਈ ਐਡੀ ਵੱਡੀ ਗੱਲ ਨਹੀਂ, ਨਾਰਮਲ ਗੱਲ ਹੈ, ਗਲੀ 'ਚ ਅੱਗੇ ਵੀ ਆਮ ਮਤਲਬ ਗੱਲਾਂ ਹੁੰਦੀਆਂ ਸੀ। ਇਹਨਾਂ ਤੇ ਪਹਿਲਾਂ ਵੀ ਇੱਕ ਪਰਚਾ ਹੋ ਚੱਲਿਆ ਸੀ, ਅਜੇ ਵੀ ਉਹਨਾਂ ਤੇ ਹੈਗਾ ਵਾ। ਇਹਨਾਂ ਨੇ ਫਿਰੌਤੀ ਮੰਗਦੇ ਲੋਕਾਂ ਦੇ ਕੋਲੋਂ। ਮੈਂ ਉਹਨਾਂ ਦਾ ਤੁਹਾਨੂੰ ਐਡਰੈਸ ਦੱਸ ਦੂੰ, ਸਾਰਾ ਕੁਝ ਕਰਦੇ, ਅਜੇ ਵੀ ਉਹ ਪੈਂਡਿੰਗ ਪਿਆ ਹੋਇਆ ਜੀ, ਉਹ ਤੇ ਸੀਪੀ ਸਾਹਿਬ ਦੇ ਦਫ਼ਤਰ ਹੈਗਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ? ਤੁਹਾਡੀ ਕਿਸ ਚੀਜ਼ ਤੇ, ਕਿਹੜੀ ਕਿਹੜੀ ਜਗ੍ਹਾ ਤੇ ਹਮਲਾ?
ਮੈਂ ਕਿਹਾ ਜੀ, ਮੈਂ ਘਰ ਹੈਗਾ ਨਹੀਂ ਸੀ, ਬੇਟੇ ਨੂੰ ਹਸਪਤਾਲ ਦਾਖਲ ਕਰਾਇਆ ਸੀ। ਉਹਨੂੰ ਕਰਵਾ ਕੇ ਤੇ ਜਦੋਂ ਮੈਂ ਵਾਪਸ ਆ ਰਿਹਾ ਵਾਂ, ਆਣ ਕੇ ਤੇ ਮੈਨੂੰ ਉੱਥੇ ਮਤਲਬ ਰਸਤੇ ਦੇ ਵਿੱਚ ਆਉਂਦਿਆਂ ਇਹ ਮਤਲਬ ਪੈਣ ਲੱਗੇ ਤੇ ਮੈਂ ਭੱਜਿਆ ਵਾਂ, ਮੁੜ ਕੇ ਘਰ ਆਏ ਆ, ਘਰ ਆਣ ਕੇ ਉਹਨਾਂ ਹਮਲਾ ਕੀਤਾ ਜੀ, ਕੋਰਾ ਇੱਟਾਂ ਵੱਟਾਂ ਮਾਰੀਆਂ, ਮੇਰੀ ਗੱਡੀ ਸਾਰੀ ਭੰਨ ਦਿੱਤੀ ਗਈ ਹੈ ਜੀ। ਮੇਰਾ ਬਹੁਤ ਜ਼ਿਆਦਾ ਇਹਨਾਂ ਨੇ ਨੁਕਸਾਨ ਕੀਤਾ। ਜੋ ਵੀ ਮੇਰਾ ਮਤਲਬ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਜੀ, ਉਹ ਹੋਣੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ ਜੀ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਪੁਲਿਸ ਪਹੁੰਚੀ ਹੈ ਜੀ।
ਹੁਣ ਕਿਸ ਤਰ੍ਹਾਂ ਦੀ ਪੁਲਿਸ ਤੋਂ ਕਾਰਵਾਈ ਚਾਹੁੰਦੇ ਤੁਸੀਂ?
ਪੁਲਿਸ ਕੋ ਕਾਰਵਾਈ ਚਾਹੁੰਦੇ ਆ ਜੀ, ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ।
ਵਿੱਚ ਆਈ, ਕੀ ਗੱਲਬਾਤ ਹੋਈ ਹੈ ਜੀ?
ਕੰਪਲੇਂਟ ਆਈ ਆ ਲੜਾਈ ਝਗੜਾ ਹੋਣ ਦੀ, ਵੈਰੀਫਾਈ ਕਰ ਰਹੇ ਆ। ਜਿਹੜਾ ਵੀ ਕਸੂਰਵਾਰ ਪਾਇਆ ਗਿਆ ਤੇ ਸਖਤ ਸਖਤ ਕਾਰਵਾਈ ਜਿਹੜੀ ਆ
ਸਰ, ਹੁਣ ਤੱਕ ਕੀ ਪਤਾ ਲੱਗਾ, ਕੀ ਪਰਿਵਾਰ ਨੇ ਦੱਸਿਆ ਜੀ?
ਕੋਈ ਇਹਨਾਂ ਦਾ ਹੈਗਾ ਕੋਈ ਲੜਾਈ ਝਗੜਾ, ਕੋਈ ਪੈਸੇ ਪੂਸੇ ਦਾ ਹੈਗਾ, ਕੋਠੀ ਹੈਗੀ ਕਿਰਾਏ ਤੇ, ਉੱਥੇ ਇਹਨਾਂ ਗੱਲਬਾਤ ਹੋਈ ਹੈ ਕੋਈ ਲੜਾਈ ਝਗੜੇ ਦੀ। ਵੈਰੀਫਾਈ ਕਰ ਰਹੇ ਆ ਵੀ ਜੋ ਵੀ ਬਣਦੀ ਕਾਰਵਾਈ ਆ।
ਸਰ, ਉਹਨਾਂ ਦੀ ਗੱਡੀ ਵੀ ਭੰਨੀ ਗਈ ਹੈ ਕੋਈ?
ਹਾਂ, ਹੁਣ ਅਸੀਂ ਵੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ, ਲੇਕਿਨ ਹੁਣ ਕਰੇ ਇਹਨਾਂ ਦੇ ਹੈ ਕੋਈ ਨਹੀਂ, ਤੇ ਫਿਰ ਵੀ ਅਸੀਂ ਜਿਹੜੀ ਕਾਰਵਾਈ ਕਰਕੇ ਤੇ ਉਹਨਾਂ ਨੂੰ ਠੋਸ ਜਿਹੜੀ ਇਹਨਾਂ ਦੇ ਖਿਲਾਫ ਅਮਲ ਚ ਲਿਆਂਦੀ ਜਾਊਗੀ।
ਸਰ, ਕਿਹਦੇ ਵੱਲੋਂ ਕੰਪਲੇਂਟ ਤੁਹਾਨੂੰ ਮਿਲੀ ਹੈ?
ਮੇਜਰ ਦੇ ਬ੍ਰਦਰ ਵੱਲੋਂ ਮਿਲੀ।
ਤੇ ਸਰ, ਪੱਤਰਕਾਰ ਵੀ?
ਹਾਂ, ਉਹ ਵੇਖ ਰਹੇ ਹਾਂ, ਭਰਾ ਜਿਹੜਾ ਮੇਜਰ ਪੱਤਰਕਾਰ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ?
ਸਖਤ ਸਖਤ ਕਾਰਵਾਈ ਕੀਤੀ ਜਾਊਗੀ, ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ।
ਉਹਨਾਂ ਦੇ ਘਰ 'ਚ ਰੇਡ ਕੀਤੀ ਜਾ ਰਹੀ ਹੈ ਜੀ?
ਹਾਂ, ਬਿਲਕੁਲ, ਹਾਂ।
ਸੀਸੀਟੀਵੀ ਵਗੈਰਾ ਕੈਮਰਾ ਸਾਹਮਣੇ?
ਹਾਂਜੀ, ਉਹ ਕਬਜ਼ੇ ਲਿਆ ਜੀ, ਉੱਥੇ ਜਿਹੜੇ ਟ੍ਰੇਸ ਕੀਤੇ ਜਾ ਰਹੇ ਆ ਹੁਣ।